ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੀ ਚੂਰੀ ਦੀ ਗਰਾਹੀ ਕਿਵੇਂ ਕੀਤੀ ਜਾਂਦੀ ਹੈ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਿੰਡ ਦਾ ਜੋ ਲੰਬੜਦਾਰ ਹੁੰਦਾ ਹੈ, ਉਹ ਥੜ੍ਹੇ ਉੱਤੇ ਆ ਕੇ ਬਾਬਾ ਜੀ ਦੇ ਮੂਹਰੇ ਫਰਿਆਦ ਕਰਦਾ ਹੈ ਅਤੇ ਚਿਰਾਗ ਜਗਾਉਂਦਾ ਹੈ ਅਤੇ ਧੂਫ ਬੱਤੀ ਕਰਦਾ ਹੈ ਅਤੇ ਬਾਬਾ ਜੀ ਨੂੰ ਟੇਕ ਕੇ ਬਾਬਾ ਜੀ ਦੀਆਂ ਪੰਜਾਰੀਆਂ ਦਿੱਤੀਆਂ ਜਾਂਦੀਆਂ ਹਨ, ਜਿਵੇਂ ਮਿੱਠਾ, ਚੌਲ, ਆਟਾ, ਦਾਣਾ, ਕਣਕ ਆਦਿ ਚੀਜ਼ਾਂ ਭੇਟ ਕੀਤੀਆਂ ਜਾਂਦੀਆਂ ਹਨ। ਉਸ ਤੋਂ ਬਾਅਦ ਗਰਾਹੀ ਲਈ ਨਗਰ ਵਿੱਚ ਜਾਇਆ ਜਾਂਦਾ ਹੈ ਅਤੇ ਘਰ ਘਰ ਬਾਬਾ ਜੀ ਦੀ ਗਰਾਹੀ ਕੀਤੀ ਜਾਂਦੀ ਹੈ। ਗਰਾਹੀ ਵਿੱਚ ਤੁਸੀਂ ਤੇਲ, ਖੰਡ ਆਦਿ ਚੀਜ਼ਾਂ ਦੇ ਸਕਦੇ ਹੋ। ਮੱਕੀ ਦਾ ਆਟਾ, ਕਣਕ ਦਾ ਆਟਾ, ਹੋਰ ਵੀ ਚੀਜ਼ਾਂ ਦੇ ਸਕਦੇ ਹੋ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ, ਆਪ ਸਭ ਤੇ ਭਲਾ ਕਰਨ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ, ਆਪ ਸਭ ਤੇ ਤੰਦਰੁਸਤੀ ਰੱਖਣ, ਆਪ ਸਭ ਤੇ ਭਲਾ ਕਰਨ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ। ਜੀ ਦੀ ਗਰਾਹੀ ਤੇ ਜਦੋਂ ਵੀ ਤੁਹਾਡੇ ਘਰ ਕੋਈ ਵੀ ਵਿਅਕਤੀ ਆਵੇ ਤਾਂ ਕਦੀ ਵੀ ਉਸ ਨੂੰ ਖਾਲੀ ਨਾ ਮੋੜੋ। ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ, ਆਪ ਸਭ ਤੇ ਤੰਦਰੁਸਤੀ ਰੱਖਣ ਅਤੇ ਸਭ ਤੇ ਭਲਾ ਕਰਨ। ਜੈ ਹੋ ਬਾਬਾ ਸਿੱਧ ਚਾਨੋ ਬਲੀ, ਮਿਹਰ ਦੀ ਨਿਗਾਹ ਕਰੀਂ, ਇੱਲ ਬਲਾ ਦੂਰ ਕਰੀਂ।